BIG BOSS O T T ਦੇ ਵਿਜੇਤਾ Elvish Yadav ਦੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੋਕਾਂ ਦੇ ਨਾਲ ਝੜਪ ਕਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ Vaishno Devi ਮਾਤਾ ਦੇ ਮੱਥਾ ਟੇਕਣ ਜਾਂਦੇ ਨੇ ਤੇ ਅਜਿਹੇ ਦੇ ਵਿੱਚ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉੱਥੋਂ ਕੁਝ ਅਜਿਹਾ ਹੁੰਦਾ ਹੈ ਕਿ Elvish Yadav ਨੂੰ ਭੱਜਣਾ ਪੈਂਦਾ। ਇੱਕ ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ Elvish Yadav ਉੱਥੋਂ ਦੇ ਸਥਾਨਕ ਲੋਕਾਂ ਦੇ ਨਾਲ ਲੜਦੇ ਹੋਏ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਯੂਜ਼ਰਸ ਹੈਰਾਨ ਹਨ ਤੇ ਸੋਸ਼ਲ ਮੀਡੀਆ ਤੇ ਇਸ ਦੀ ਚਰਚਾ ਲਗਾਤਾਰ ਹੋ ਰਹੀ ਹੈ। Elvish Yadav ਨੇ ਮਾਂ Vaishno Devi ਦੇ ਦਰਸ਼ਨ ਕਰਨ ਤੋਂ ਬਾਅਦ ਦੋਸਤ ਰਾਘਵ ਸ਼ਰਮਾ ਦੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਜੋ ਕਿ ਸੁਰਖੀਆਂ ਦੇ ਵਿੱਚ ਸੀ, ਤੇ ਇੱਕ ਹੁਣ ਹੋਰ ਵੀਡੀਓ ਸਾਹਮਣੇ ਆ ਰਹੀ ਹੈ। ਇਸ ਦੇ ਵਿੱਚ ਇੱਕ ਵਿਅਕਤੀ ਐਲਵਿਸ਼ ਦੇ ਦੋਸਤ ਰਾਘਵ ਸ਼ਰਮਾ ਦਾ ਕਾਲਰ ਫੜ ਕੇ ਉਸ ਨੂੰ ਝਿੜਕਦਾ ਹੋਇਆ ਨਜ਼ਰ ਆ ਰਿਹਾ ਹੈ। ਵੀਡੀਓ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਕੁਝ ਲੋਕ ਉਸ ਦਾ ਕਾਲਰ ਫੜ ਕੇ ਖਿੱਚਦੇ ਵੀ ਨਜ਼ਰ ਆ ਰਹੇ ਨੇ। ਇਹ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਨੇ ਐਲਵਿਸ਼ ਅਤੇ ਰਾਘਵ ਨੂੰ ਆਪਣੇ ਦੇ ਆਪਣੇ ਨਾਲ ਤਸਵੀਰ ਲੈਣ ਦੇ ਲਈ ਕਿਹਾ ਸੀ, ਪਰ ਦੋਵਾਂ ਨੇ ਇਨਕਾਰ ਕਰ ਦਿੱਤਾ ਤੇ ਇਸ ਵਿਅਕਤੀ ਨੂੰ ਗੁੱਸਾ ਇਸ ਕਦਰ ਆਇਆ ਕਿ ਉਸਨੇ ਰਾਘਵ ਦਾ ਕਾਲਰ ਫੜ ਲਿਆ, ਜਦਕਿ Elvish Yadav ਉੱਥੋਂ ਭੱਜ ਜਾਂਦਾ ਹੈ। ਸੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ। ਇਸ ਵੀਡੀਓ ਦੇ ਵਿੱਚ ਯੂਟਿਊਬਰ ਨੂੰ ਭੀੜ ਨੇ ਘੇਰਿਆ ਹੋਇਆ ਤੇ ਕੁੱਟਮਾਰ ਵੀ ਕਿਹਾ ਜਾ ਰਿਹਾ ਕੀਤੀ ਗਈ। ਦਾਅਵਾ ਇਹ ਕੀਤਾ ਗਿਆ ਕਿ Elvish Yadav ਦੀ ਕੁੱਟਮਾਰ ਵੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਐਲਵਿਸ਼ ਵੀਹ ਦਸੰਬਰ ਨੂੰ Vaishno Devi ਮੰਦਿਰ ਗਿਆ ਸੀ ਤੇ ਉਸ ਦੇ ਨਾਲ ਰਾਘਵ ਸ਼ਰਮਾ ਉਸ ਦਾ ਦੋਸਤ ਵੀ ਨਾਲ ਗਿਆ ਸੀ ਤੇ ਇੱਕ ਭੀੜ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ। ਕਿਹਾ ਜਾ ਰਿਹਾ ਕਿ ਉਹਨਾਂ ਦਾ ਫੈਨ ਹੀ ਫੋਟੋ ਕਰਵਾਉਣ ਦੇ ਲਈ ਕਿਹਾ ਕਹਿ ਰਿਹਾ ਸੀ ਤੇ ਅਜਿਹੇ ਦੇ ਵਿੱਚ ਦੋਨਾਂ ਨੇ ਫੋਟੋ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਵਿਅਕਤੀ ਨੇ ਰਾਘਵ ਦਾ ਕਾਲਰ ਫੜ ਲਿਆ ਤੇ ਝਿੜਕਦਾ ਹੋਇਆ ਨਜ਼ਰ ਆ ਰਿਹਾ। ਇੱਕ ਹੋਰ ਵਿਵਾਦ Elvish Yadav ਨਾਲ ਜੁੜ ਗਿਆ। ਹਾਲਾਂਕਿ ਪਿਛਲੇ ਦਿਨ ਵੀ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਸੀ BIG BOSS O T T ਦਾ ਵਿਨਰ Elvish Yadav. ਨੋਇਡਾ ਦੇ ਸੱਪ ਦੇ ਜ਼ਹਿਰ ਮਾਮਲੇ ਦੇ ਵਿੱਚ ਹਾਲਾਂਕਿ ਐਫ ਆਈ ਆਰ ਵੀ ਹੁੰਦੀ ਹੈ। ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਸੋਸ਼ਲ ਮੀਡੀਆ ਤੇ ਦਿੱਤਾ ਸੀ, ਆਪਣੇ ਆਪ ਨੂੰ ਬੇਬੁਨਿਆਦ ਦੱਸਿਆ ਸੀ ਜੋ ਇਲਜ਼ਾਮ ਲਗਾਏ ਸੀ। ਤੇ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਦਾਅਵਾ ਕੀਤਾ ਗਿਆ ਕਿ ਮਾਤਾ Vaishno Devi ਜਾਂਦੇ ਨੇ ਤੇ ਕੁੱਟਮਾਰ ਜਿਹੜੀ ਹੈ ਕੀਤੀ ਗਈ, ਦਾਅਵਾ ਕੀਤਾ ਜਾ ਰਿਹਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਕੀ ਅਸਲ ਸੱਚ ਹੈ, ਇਸ ਬਾਬਤ ਕਿਸੇ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਰਹੀ। ਹਾਲਾਂਕਿ ਇਹੀ ਕਿਹਾ ਜਾ ਰਿਹਾ ਕਿ ਇੱਕ ਵਿਅਕਤੀ ਫੋਟੋ ਕਰਵਾਉਣਾ ਚਾਹੁੰਦਾ ਸੀ ਤੇ ਦੋਨਾਂ ਦੇ ਵੱਲੋਂ ਫੋਟੋ ਕਰਵਾਉਣ ਤੇ ਇਨਕਾਰ ਕੀਤਾ ਗਿਆ ਤੇ ਇੰਨੇ ਦੇ ਵਿੱਚ ਇਹ ਵਿਅਕਤੀ ਭੜਕ ਜਾਂਦਾ ਹੈ ਤੇ ਰਾਘਵ ਦਾ ਕਾਲਰ ਫੜਿਆ ਜਾਂਦਾ ਹੈ। ਸੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਜ ਲੋਕਾਂ ਦੀ ਭੀੜ ਨਜ਼ਰ ਆ ਰਹੀ ਹੈ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿੰਜ ਮੌਕੇ ਤੇ ਬਵਾਲ ਹੁੰਦਾ ਹੈ।
भाई क्या कर रहे हैं? भाई Who are you? भैया भैया लोगों लेके क्या बदतमीजी कर रहे हो आप मीडिया के साथ? क्या क्या कर रहे हो यार? आपको किस चीज की क्या हो आप मीडिया पे हाथ उठा दिया आप।